ਦੇਖੋ, ਚੰਨੀ ਸਾਹਿਬ ਇੱਕ ਸ਼ਖਸੀਅਤ ਦੇ ਰੂਪ ਦੇ ਅੰਦਰ ਜਿਹੜਾ ਆ ਉਹ ਲੀਡਰ ਬਣ ਕੇ ਉੱਭਰੇ ਨੇ ਔਰ ਤੁਸੀਂ ਇਹ ਦੇਖੋ ਕਿ ਚੰਨੀ ਸਾਹਿਬ ਦੇ ਮੁਕਾਬਲੇ ਦੇ ਅੰਦਰ ਦੂਸਰੀਆਂ ਪਾਰਟੀਆਂ ਨੂੰ ਜਿਹੜੇ ਉਮੀਦਵਾਰ ਆ ਉਹ ਲਿਆਉਣੇ ਪੈ ਗਏ। ਆਮ ਆਦਮੀ ਪਾਰਟੀ ਅਕਾਲੀ ਦਲ ਤੋਂ ਕੈਂਡੀਡੇਟ ਲੈ ਆਏ ਔਰ ਅਕਾਲੀ ਦਲ ਵਾਲੇ, ਸੌਰੀ, ਅਕਾਲੀ ਦਲ ਵਾਲੇ ਜਿਹੜੇ ਉਹ congress ਦਾ ਕੈਂਡੀਡੇਟ ਲੈ ਗਏ, bjp ਵਾਲੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ। ਤੁਸੀਂ ਇਹ ਦੇਖੋ ਕਿ ਕਿਸ ਤਰੀਕੇ ਦਾ ਇੱਕ ਮਜ਼ਬੂਤ ਜਿਹੜਾ ਦਾਅਵੇਦਾਰ ਔਰ ਮਜ਼ਬੂਤ ਕੈਂਡੀਡੇਟ ਜਲੰਧਰ ਦੇ ਅੰਦਰ congress ਪਾਰਟੀ ਨੇ ਦਿੱਤੇ ਨੇ, ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਔਰ ਦੂਸਰੀਆਂ ਪਾਰਟੀਆਂ ਦੇ ਅੰਦਰ ਬੁਖਲਾਹਟ ਜਿਹੜੀ ਹੈ ਉਹ ਆ ਗਈ। ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਕਿਹਾ ਕਰਦੇ ਸੀਗੇ ਕਿ ਅਸੀਂ ਤਾਂ ਕਿਸੇ ਪਾਰਟੀਆਂ ਦਾ ਕਚਰਾ ਨਹੀਂ ਲੈਣਾ, ਤੇ ਫਿਰ ਤੁਸੀਂ ਅੱਜ ਅੱਜ ਜਿਹੜੀ ਜਲੰਧਰ ਦੇ ਅੰਦਰ ਇਸ ਤਰੀਕੇ ਦੀ ਰੱਦੋ ਬਦਲੀ ਕਰਵਾ ਕੇ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਤੇ ਪੋਲੀਟੀਕਲ ਰਾਜਨੀਤੀ ਦੀਆਂ ਕਦਰਾਂ ਕੀਮਤਾਂ ਨੂੰ ਕਿਉਂ ਤੁਸੀਂ ਇੰਨਾ ਜਿਹੜਾ ਥੱਲੇ ਲੈ ਕੇ ਆ ਰਹੇ ਹੋ? ਲੋਕਾਂ ਨੇ ਤੁਹਾਡੀ ਬਾਨਵੇਂ ਵਿਧਾਇਕ ਬਣਾ ਕੇ ਤੁਹਾਡੀ ਸਰਕਾਰ ਬਣਾਈ ਸੀ ਪੰਜਾਬ ਦੇ ਅੰਦਰ, ਤਾਂ ਫਿਰ ਤੁਸੀਂ ਲੀਡਰਸ਼ਿਪ ਪੈਦਾ ਕਰੋ। ਔਰ ਅੱਜ ਅਕਾਲੀ ਦਲ ਨੂੰ congress ਦੇ ਕੈਂਡੀਡੇਟ ਲੈਣੇ ਪੈ ਰਹੇ, ਦੂਸਰਿਆਂ ਆਮ ਆਦਮੀ ਪਾਰਟੀ ਵਾਲੇ ਜਿਹੜੇ ਸੀ ਉਹ bjp 'ਚ ਚਲੇ ਗਏ ਔਰ ਅਕਾਲੀ ਦਲ ਵਾਲੇ ਜਿਹੜੇ ਉਹ ਆਮ ਆਦਮੀ ਪਾਰਟੀ 'ਚ ਜਾ ਕੇ ਕੈਂਡੀਡੇਟ ਬਣ ਗਏ। ਸੋ ਇਨਸਾਨ ਨੂੰ ਮਤਲਬ ਕਿਤੇ ਨਾ ਕਿਤੇ ਸਟੇਬਿਲਿਟੀ ਰੱਖਣੀ ਚਾਹੀਦੀ ਹੈ। ਜਲੰਧਰ ਬਹੁਤ ਮਜ਼ਬੂਤ ਔਰ ਜਿਸ ਤਰੀਕੇ ਦਾ, ਕਿਉਂਕਿ ਚੰਨੀ ਸਾਹਿਬ ਦਾ ਟਿਕਟ ਤਾਂ ਲਗਭਗ ਪਹਿਲਾਂ ਹੀ ਫਾਈਨਲ ਸੀ ਔਰ ਉਹਨਾਂ ਨੇ ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਅੰਦਰ ਜਿਹੜਾ ਸੀ ਉਹ ਆਪਣੇ ਚੱਕਰ ਲਾਉਣੇ ਕਹਿ ਲਈਏ ਜਾਂ ਮੀਟਿੰਗਾਂ ਕਰਨੀਆਂ ਜਾਂ ਪ੍ਰੀਲਿਮਿਨਰੀ ਸਟੇਜ ਦੇ ਉੱਤੇ ਉਹਨਾਂ ਨੇ ਆਪਣਾ ਪ੍ਰਕਿਰਿਆ ਜਿਹੜੀ ਉਹਨੂੰ ਪੂਰਾ ਕਰ ਲਿਆ ਸੀ। ਅਸੀਂ ਡਟ ਕੇ ਲੱਗੇ ਹੋਏ ਹਾਂ। ਮੇਰਾ ਆਦਮਪੁਰ ਹਲਕਾ, ਮੈਂ ਉੱਥੇ ਦਾ ਵਿਧਾਇਕ ਹਾਂ। ਹੁਣ ਤੱਕ ਅਸੀਂ ਵੀਹ ਤੋਂ ਬਾਈ ਪ੍ਰੋਗਰਾਮ ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਉਹ ਕੀਤੇ ਨੇ ਔਰ ਬਤਾਲੀ ਪ੍ਰੋਗਰਾਮ ਹੋਰ ਪਿੰਨ ਪੁਆਇੰਟ ਕੀਤੇ ਨੇ। ਮੈਂ ਲਗਾਤਾਰ ਰੋਜ਼ ਦਸ ਬਾਰਾਂ ਪਿੰਡਾਂ ਦੇ ਅੰਦਰ ਜਾ ਰਿਹਾ ਔਰ ਦਸ ਤਰੀਕ ਤੱਕ ਮੈਂ ਖੁਦ ਨਿੱਜੀ ਤੌਰ ਦੇ ਉੱਤੇ ਆਪਣੇ ਹਰੇਕ ਹਲਕੇ ਦੇ ਪਿੰਡ ਕਸਬੇ ਨੂੰ ਜਿਹੜਾ ਉਹ ਕੰਪਲੀਟ ਕਰਾਂਗਾ ਔਰ ਦਸ ਤਰੀਕ ਤੋਂ ਬਾਅਦ ਫਿਰ ਕੰਪੇਨ ਜਿਹੜੀ ਹੈ ਉਹ ਬਿਲਕੁਲ ਪੀਕ ਦੇ ਉੱਤੇ ਜਿਹੜੀ ਆ ਉਹ ਜਾਏਗੀ। ਸਰਦਾਰ ਚਰਨਜੀਤ ਸਿੰਘ ਚੰਨੀ ਜੀ ਜਿੱਤਣਗੇ। ਭਗਵੰਤ ਮਾਨ ਨੂੰ ਚੈਲੰਜ ਵੀ ਕੀਤਾ ਸੀ ਅਸੀਂ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕਿ ਤੂੰ ਕਹਿੰਦਾ ਸੀ congress ਦੇ ਪੱਲੇ ਕੱਖ ਨਹੀਂ, ਤੇ ਭਗਵੰਤ ਮਾਨ ਜੀ ਤੈਨੂੰ ਖੁਦ ਖੜਾ ਹੋਣਾ ਚਾਹੀਦਾ ਸੀ। ਤੂੰ ਦਲਿਤਾਂ ਦੀ ਬੇਇੱਜ਼ਤੀ ਕਰਦਾ ਹਾਂ, ਦਲਿਤਾਂ ਨੂੰ ਜੁੱਤੀਆਂ ਦਿਖਾਉਣ ਦੀਆਂ ਗੱਲਾਂ ਕਰਦਾ, ਤੈਨੂੰ ਜਵਾਬ ਹੁਣ ਜਿਹੜਾ ਨਾ ਉਹ ਜਲੰਧਰ ਦੇ ਲੋਕ ਦੇਣਗੇ। ਭਗਵੰਤ ਮਾਨ ਜੀ, ਲੋਕਾਂ ਦਾ ਵਿਦਰੋਹ, ਲੋਕਾਂ ਦਾ ਰੋਹ ਸਹਿਣ ਵਾਸਤੇ ਤੁਸੀਂ ਤਿਆਰ ਰਹੋ। ਇਲੈਕਸ਼ਨ ਦੇ ਅੰਦਰ congress ਪਾਰਟੀ ਨੇ ਜਿੱਤਣਾ ਤੇ ਤੁਸੀਂ ਅਸਤੀਫਾ ਦੇਣ ਦੇ ਲਈ ਤਿਆਰ ਰਹੋ।
कोटली साहब, राजा वड़िंग को भी मैदान में उतारा है, एक तो इसको इसको किस तरह से देखते हैं आप, और साथ में राजा वड़िंग को टिकट मिलते ही जो मिसेस वड़िंग का बयान आया है, आपको लगता नहीं है कि एक एक नुकसान जो है वो हो सकता है?
नहीं, ऐसा कुछ नहीं है। कई बार कोई बात बोली बोली जाती है। राजा वड़िंग जी पंजाब के नेता हैं, congress पार्टी के प्रधान हैं।
तो अगर प्रधान की इच्छा आगे बढ़ने की है तो हर एक व्यक्ति की इच्छा होती है। आज मैं एमएलए हूँ, मैं मैं भी एमपी का टिकट मांग रहा था, मेरी भी इच्छा है कि मैं सताई में दोबारा लड़ूं और मैं मिनिस्टर बनूं। सो यहाँ पर वो punjab में punjab के लोगों की सेवा कर रहे हैं, congress पार्टी की कर रहे हैं। हम चाहते हैं कि वो delhi जाएं और जहां punjab में वो सेवा करते रहें और delhi में जाकर के भी वो punjab के मुद्दों की, punjab के दलितों की, किसानों की, बेरोज़गारों की और व्यापारियों की जो बात है जो देश की पार्लियामेंट में जाकर के करें तो मेरे ख्याल में अच्छा होगा। राजा वड़िंग जी अच्छे नेता हैं, अच्छे बुलारे ने, उनमें टैलेंट है, उनमें क्रेज़ है, उनमें भी इसकी चाहत है। तो लुधियाने वालों का मैं बहुत धन्यवाद करना चाहता हूं जिन्होंने पार्टी हाईकमांड को बोला और राजा जी को टिकट दे करके वहां से उनको उम्मीदवार बनाया है। punjab में रिजल्ट अच्छा रहेगा, अच्छे कैंडिडेट मैदान में उतारे हैं और अच्छा मुकाबला होगा।
ठीक है।
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।